ਲਓ ਜੀ ਵੀਰੋ, ਇਸ ਵੀਡੀਓ ਨੂੰ, ਇਸ ਖਬਰ ਨੂੰ ਹਰ ਇੱਕ ਵੀਰ ਭਰਾ ਬੜੇ ਹੀ ਧਿਆਨ ਦੇ ਨਾਲ ਸੁਣੇ, ਜਿਨ੍ਹੇ ਮਾਰਚ ਦੇ ਮਹੀਨੇ ਦੇ ਵਿੱਚ ਪੇਪਰ ਅਪਲਾਈ ਕੀਤੇ ਸਨ, 18 ਮਾਰਚ ਨੂੰ, 21 ਮਾਰਚ ਨੂੰ ਜਾਂ ਫਿਰ 25 ਮਾਰਚ ਨੂੰ ਪੇਪਰ ਭਰੇ ਸਨ। ਉਹਨਾਂ ਸਾਰਿਆਂ ਵੀਰਾਂ ਵਾਸਤੇ ਬੜੀ ਹੀ ਵੱਡੀ ਨਿਊਜ਼ ਏ, ਗੁੱਡ ਨਿਊਜ਼ ਏ, ਚੰਗੀ ਖਬਰ ਏ ਬਹੁਤ ਸਾਰੇ ਵੀਰਾਂ ਭਰਾਵਾਂ ਵਾਸਤੇ। ਲਓ ਜੀ ਵੀਰੋ, ਇੰਸਟਾਗ੍ਰਾਮ ਦੇ ਉੱਤੇ, ਮੇਲ ਦੇ ਉੱਤੇ ਤੇ ਯੂਟਿਊਬ ਦੇ ਥੱਲੇ ਹਰ ਇੱਕ ਵੀਰ ਇਹ ਸਵਾਲ ਪੁੱਛਦਾ ਸੀ ਕਿ ਅਸੀਂ ਭਰੇ ਨੇ 21 ਨੂੰ ਪੇਪਰ, 18 ਨੂੰ ਪੇਪਰ, 25 ਨੂੰ ਪੇਪਰ, 9 ਮਹੀਨਿਆਂ ਵਾਲੇ, ਸਾਲ ਵਾਲੇ, ਤੇ ਸਾਨੂੰ ਦੱਸੋ ਕਿ ਸਾਡੇ ਪੇਪਰ ਕਦੋਂ ਤੱਕ ਨਿਕਲ ਸਕਦੇ ਨੇ, ਕਨਫਰਮ ਡੇਟ। ਮੈਂ ਪਹਿਲਾਂ ਬਹੁਤ ਸਾਰੇ ਵੀਰਾਂ ਨੂੰ ਕਹਿਣਾ ਸਾਂ ਕਿ ਗੱਲ ਡਾਊਟ ਦੇ ਵਿੱਚ ਹੈ। ਮੈਂ ਪਹਿਲਾਂ ਜਿਹੜੀ ਪ੍ਰੈਡਿਕਸ਼ਨ ਕੀਤੀ ਸੀ, ਮੈਂ ਕੀਤੀ ਸੀ ਕਿ 15 ਜੂਨ ਤੋਂ ਬਾਅਦ ਪੇਪਰ ਨਿਕਲਣੇ ਸ਼ੁਰੂ ਹੋ ਜਾਣਗੇ। ਹੁਣ ਤੁਹਾਨੂੰ ਮੈਂ ਕਨਫਰਮ ਤੇ ਪੱਕੀ ਖਬਰ ਦੇਣ ਲੱਗਾ ਵਾਂ ਵੀਰੋ ਕਿ 21 ਜੂਨ ਤੋਂ ਬਾਅਦ ਪੇਪਰ ਕਨਫਰਮ ਤੌਰ ਤੇ ਨਿਕਲਣਾ ਸ਼ੁਰੂ ਹੋ ਜਾਣਗੇ। ਤੁਸੀਂ ਮਾਰਚ ਦੇ ਮਹੀਨੇ ਦੇ ਵਿੱਚ ਪੇਪਰ ਅਪਲਾਈ ਕੀਤੇ ਨੇ 18 ਨੂੰ, 21 ਨੂੰ ਤੇ 25 ਨੂੰ। ਇਹਨਾਂ ਤਿੰਨਾਂ ਡੇਟਾਂ ਦੇ ਵਿੱਚ ਤੁਸੀਂ ਪੇਪਰ ਭਰੇ ਨੇ ਇਟਲੀ ਦੇ, ਤੇ ਪੱਕੀ ਗੱਲ ਏ ਕਿ 21 ਜੂਨ ਤੋਂ ਬਾਅਦ, ਅਗਲੇ ਮਹੀਨੇ ਦੀ 21 ਤਰੀਕ ਤੋਂ ਬਾਅਦ ਤੁਹਾਡੇ ਪੇਪਰ ਨਿਕਲਣਾ ਸ਼ੁਰੂ ਹੋ ਜਾਣਗੇ। ਹੁਣ ਜਿਹੜੇ ਜਿਹੜੇ ਵੀਰ ਨੇ ਵੀ ਇਹਦੇ ਰਿਲੇਟਿਡ ਇੰਸਟਾਗ੍ਰਾਮ ਦੇ ਉੱਤੇ ਸਵਾਲ ਕੀਤਾ, ਮੈਂ ਉਹਦਾ ਰਿਪਲਾਈ ਨਹੀਂ ਦੇਣਾ ਹੈ, ਕਿਉਂਕਿ ਮੈਂ ਬੜੀ ਹੀ ਡਿਟੇਲ ਦੇ ਨਾਲ ਤੁਹਾਨੂੰ ਦੱਸ ਰਿਹਾ ਵੇ ਕਿ ਜਿਨ੍ਹਾਂ ਵੀਰਾਂ ਨੇ ਮਾਰਚ ਦੇ ਮਹੀਨੇ ਦੇ ਵਿੱਚ 18 ਮਾਰਚ ਨੂੰ, 21 ਮਾਰਚ ਨੂੰ, 25 ਮਾਰਚ ਨੂੰ ਪੇਪਰ ਭਰੇ ਨੇ, ਪੇਪਰ ਨਿਕਲਣ ਦੇ ਚਾਂਸ 100% ਨੇ। 21 ਜੂਨ ਤੋਂ ਬਾਅਦ ਪੇਪਰ ਨਿਕਲਣੇ ਸ਼ੁਰੂ ਹੋ ਜਾਣਗੇ। 2024 ਮਾਰਚ ਦੇ ਮਹੀਨੇ ਵਾਲੇ ਪੇਪਰਾਂ ਦੇ nulla osta ਜਿਹੜੇ ਨੇ, ਉਹ 21 ਜੂਨ ਤੋਂ ਬਾਅਦ ਨਿਕਲਣਾ ਸ਼ੁਰੂ ਹੋ ਜਾਣਗੇ। ਟੈਨਸ਼ਨ ਲੈਣ ਵਾਲੀ ਗੱਲ ਬਿਲਕੁਲ ਵੀ ਨਹੀਂ ਹੈ। ਤੇ ਫਿਰ ਮੈਂ ਇੱਕ ਵਾਰੀ ਦੱਸ ਦਿਆਂ ਕਿ ਜਿਸ ਮੇਰੇ ਵੀਰ ਭਰਾ ਨੇ ਹੁਣ ਇੰਸਟਾਗ੍ਰਾਮ ਤੇ ਇਹਦੇ ਰਿਲੇਟਿਡ ਸਵਾਲ ਪੁੱਛਿਆ, ਮਾਜ਼ਰਤ ਦੇ ਨਾਲ ਉਹਦਾ ਮੈਂ ਰਿਪਲਾਈ ਬਿਲਕੁਲ ਵੀ ਨਹੀਂ ਕਰਨਾ ਹੈ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਹਰ ਇੱਕ ਵੀਰ ਭਰਾ ਤੀਕਰਾਂ, ਤੇ ਵੀਡੀਓ ਨੂੰ ਜ਼ਰੂਰ ਜਿਹੜਾ ਨਾ ਅੱਗੇ ਸ਼ੇਅਰ ਕਰਿਓ ਤਾਂ ਕਿ ਬਹੁਤੇ ਤੋਂ ਬਹੁਤੇ ਵੀਰਾਂ ਤੀਕਰਾਂ ਇਨਫੋਰਮੇਸ਼ਨ ਪਹੁੰਚਣੀ ਚਾਹੀਦੀ ਹੈ। ਤੇ ਸਵਾਲ ਹੁਣ ਮੇਰੇ ਵੀਰੋ, ਕੋਈ ਵੀ ਬੰਦਾ ਇੰਸਟਾਗ੍ਰਾਮ ਤੇ ਇਹਦੇ ਰਿਲੇਟਿਡ ਸਵਾਲ ਨਾ ਪੁੱਛੇ ਕਿ ਪੇਪਰ ਕਦੋਂ ਤੱਕ ਨਿਕਲਣੇ ਨੇ। ਪੇਪਰ ਹਰ ਇੱਕ ਵੀਰ ਦੇ ਨਿਕਲਣ ਦੇ ਚਾਂਸ 100% ਨੇ। 21 ਜੂਨ ਤੋਂ ਬਾਅਦ ਪੇਪਰ ਨਿਕਲਣੇ ਸ਼ੁਰੂ ਹੋ ਜਾਣਗੇ। ਹੁਣ ਕੋਈ ਹੋਰ ਸਵਾਲ ਹੈ ਤੇ ਉਹ ਤੁਸੀਂ ਇੰਸਟਾਗ੍ਰਾਮ ਤੇ ਪੁੱਛ ਸਕਦੇ ਹੋ, ਉਹਦਾ ਮੈਂ ਰਿਪਲਾਈ ਜ਼ਰੂਰ ਕਰਾਂਗਾ। ਇੰਸਟਾਗ੍ਰਾਮ the ID the link description 'ਚ ਵੇ, ਜੇ ਅਜੇ ਤੱਕ ਫਾਲੋ ਨਹੀਂ ਕੀਤਾ ਤੇ ਪਲੀਜ਼ ਫਾਲੋ ਕਰ ਲਿਓ।